அது <small> ਪੰਜਾਬ ਦਾ ਸੋ ਸੱਭਿਆਚਾਰ ਹੈ ਜਿਹੜਾ ਕਿ ਇਸ ਹਸਦੇ ਵਸਦੇ ਰੰਗਲੇ ਪੰਜਾਬ ਦੇ ਝਲਕ ਦਰਸਾਉਂਦਾ ਹੈ ਤੇ ਅੱਜ ਇੱਥੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਫੀਮੇਲ ਕਾਉਂਸਲਰਸ ਨੇ ਉਹ ਪਹੁੰਚੇ ਨੇ ਕਲਵੰਨ ਸਿੱਧੂ ਜੀ ਔਰ ਸੁਗਾਤਾ ਸੱਭਿਆਚਾਰ ਮੰਚ ਵੱਲੋਂ ਜਿਹੜੇ ਤੀਆਂ ਦਾ ਫੰਕਸ਼ਨ ਕਰਾਇਆ ਗਿਆ ਵਾਕਿ ਸ਼ਲਾਗਾ ਯੋਗ ਇੱਕ ਕਦਮ ਹੈ ਔਰ ਆਸ ਕਰਦੇ ਹਾਂ ਕਿ ਸਾਰੀਆਂ ਹੀ ਮਹਿਲਾਵਾਂ ਜਿਨ੍ਹਾਂ ਨੇ ਇੱਥੇ ਆ ਕੇ ਇਸ ਦਾ ਭਾਗ ਬਣੇ ਨੇ ਕਿ ਆ ਕੇ ਇੰਜੋਏ ਕੀਤਾ ਹੈ ਔਰ ਸਿਆਸ ਕਰਦੇ ਆ ਕਿ ਇਹ ਜਿਹੇ ਅچھے ਫੰਕਸ਼ਨਸ ਹੁੰਦੇ ਰਹਿਣਗੇ ਔਰ ਇਹਦਾ ਹਿੱਸਾ ਜਿਹੜਾ ਹੈ ਉਹ ਬੰਦੇ ਰਵਾਂਗੇ ਤੇ ਪੰਜਾਬੀ ਸੱਭਿਆਚਾਰ ਨੂੰ ਆਪਣੇ ਨਾਲ ਸਮੂਹ ਸਮਾਗੇ ਰੱਖਾਂਗੇ ਧੰਨਵਾਦ ਬਿਲਕੁਲ ਬਿਲਕੁਲ ਜੀ ਅਜਿਹੇ ਮੌਕੇ ਜਿੱਥੇ ਆਪਣਾ ਸੱਭਿਆਚਾਰ ਹੋਵੇ ਜਿੱਥੇ ਆਪਣੀ ਧਰਤੀ ਹੋਵੇ ਜਿੱਥੇ ਆਪਣੇ ਗੀਤ ਹੋਣ ਜਿੱਥੇ ਆਪਣੇ ਹੋਣ ਉੱਥੇ ਇੰਜੋਏਮੈਂਟ ਆਪਣੇ ਆਪ ਹੀ ਹੋ ਜਾਂਦਾ ਹੈ ਜੀ ਅਮਰ ਨੂਰੀ ਵਰਗੇ ਪਹਿਲੇ ਗੀਤ ਆਂਗਨ ਨਾ ਸੀਗੇ ਉਹ ਅੱਜ ਮੋਡਰਨ ਸਟੈਂਡ ਤੇ ਕਿੰਨਾ ਲੱਗਿਆ ਜੀ ਬਹੁਤ ਅੱਛਾ ਸੀ ਜਿਹੜੀਆਂ ਬੋਲੀਆਂ ਜਿਹੜੀ ਠੇਢ ਭਾਸ਼ਾ ਸ਼ਾਇਦ ਖੁੰਝ ਗਈਆਂ ਸੀ ਸਾਡੇ ਤੋਂ ਵੀ ਵੈਸਟਰਨ ਕਲਚਰ ਸਾਡੇ ਬੱਚੇ ਅਪਣਾਉਂਦੇ ਜਾ ਰਹੇ ਸੀ ਸੋ ਅਜੇ ਹੀ ਜਗ੍ਹਾ ਦੇ ਉੱਤੇ ਆ ਕੇ ਖਾਸ ਤੌਰ ਤੇ ਜਿੱਥੇ ਇਹ ਸਾਰਾ ਦਰਸਾਇਆ ਗਿਆ ਜਿੱਥੇ ਅਮਰ ਨੂਰੀ ਆ ਕੇ ਗਾयक ਪਹੁੰਚੇ ਨੇ ਸੋ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਚਾਹਾਂਗੇ ਵੀ ਜਿਹੜੀਆਂ ਸਾਡੀਆਂ ਜੜ੍ਹਾਂ ਨੇ ਸੱਭਿਆਚਾਰਕ ਜੜ੍ਹਾਂ ਨੇ ਪੰਜਾਬ ਦੀਆਂ ਉਹਦੇ ਨਾਲ ਆਉਣ ਵਾਲੀ ਜਨਰੇਸ਼ਨ ਵੀ ਸਾਡੀ ਜਨਰੇਸ਼ਨ ਵੀ ਸਬ ਜੁੜੇ ਰਹਿਣ। ਲੁਧਿਆਣੇ ਦੇ ਵਿੱਚ ਤਾਂ ਜ਼ਿੰਦਾਦਿਲੀ ਬਹੁਤ ਆ। ਬਹੁਤ سارے ਫੰਕਸ਼ਨ ਹੁੰਦੇ ਰਹਿੰਦੇ ਨੇ। ਚਾਹੇ ਤੀਜ ਦਾ ਤਿਹਾਰ ਹੋਵੇ, ਕਰਵਾ ਚੌਥ ਹੋਵੇ, ਲੋਹੜੀ ਹੋਵੇ, ਦੀਵਾਲੀ ਹੋਵੇ। ਲੁਧਿਆਣੇ ਦੇ ਵਿੱਚ ਐਨੇ ਫੰਕਸ਼ਨ ਹੁੰਦੇ ਨੇ। ਮੈਂ ਮੇਰੇ ਖਿਆਲ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਮੇਰਾ 5ਵਾਂ 6ਵਾਂ ਫੰਕਸ਼ਨ ਆ ਲੁਧਿਆਣੇ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਹੈ ਸਵਰਨ ਸੱਭੂ ਜੀ ਨੇ ਇਹ ਕਰਵਾਇਆ ਹੈ ਲੋਕ ਸੁਗਾਤਾ ਸੱਭਿਆਚਾਰ ਮੰਚ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ ਹੈ ਬਹੁਤ ਵਧੀਆ ਸੀ ਬੜਾ ਅੱਛਾ ਆਰਗੇਨਾਈਜ਼ ਕੀਤਾ ਇਹਨਾਂ ਨੇ ਤੇ ਮੈਨੂੰ ਬਹੁਤ ਵਧੀਆ ਲੱਗਿਆ ਹੈ ਹਾਂ ਜੀ ਇਹ ਇਹ ਸਭ ਪਰਮਾਤਮਾ ਦੀ ਕਿਰਪਾ ਹੈ ਇਹਨਾਂ ਦਾ ਪਿਆਰ ਆ ਸਾਰਿਆਂ ਦਾ ਜਿਹੜੇ ਮੇਰੇ ਚਾਣ ਵਾਲੇ ਉਹਨਾਂ ਦੀ ਮੁਹੱਬਤ ਆ ਇਹ ਉਹਨਾਂ ਦਾ ਪਿਆਰ ਆ ਸਾਰਾ ਮੇਰੇ ਵਿੱਚ ਤਾਂ ਐਸਾ ਕੁਝ ਨਹੀਂ ਹੈਗਾ ਇਹ ਸਿਰਫ ਚਾਹਣ ਵਾਲੀ ਦੀ ਦੁਆਵਾਂ ਤੇ ਪਿਆਰ ਆ ਕਿੱਦਾਂ ਲੱਗਦਾ ਮੇਲੇ ਜਿਹੜੇ ਅੱਜ ਤੱਕ ਪਿੰਡਾਂ ਵਿੱਚ ਚੱਲਦੇ ਸੀ ਹੁਣ ਸ਼ਹਿਰ ਜਾਰੇ ਕਿੱਦਾਂ ਲੱਗਦਾ ਬਹੁਤ ਵਧੀਆ ਲੱਗਦਾ ਹੈ ਅੱਛਾ ਲੱਗਦਾ ਹੈ ਹੁਣ ਏਸੀ ਦੇ ਵਿੱਚ ਬਹਿ ਕੇ ਉਹ ਪਹਿ ਅੱਗੇ ਹੁੰਦੇ ਸੀ ਪੀਪਲ ਬੋਰਡ ਦੀਆਂ ਛਾਵਾਂ ਹੁੰਦੀਆਂ ਸੀ ਢੰਡੀਆਂ ਮਿੱਠੀਆਂ ਉੱਥੇ ਪਿੰਗਾ ਹੁੰਦੀਆਂ ਸੀ ਚਲੋ ਇੱਕ ਗੱਲ ਆ ਚਾਹੇ ਆਪਾਂ ਅੰਦਰ ਏਸੀ 'ਚ ਮਨਾ ਰਹੇ ਆ ਪਰ ਆਪਣੇ ਰੀਤੀ ਰਿਵਾਜਾਂ ਨੂੰ ਆਪਾਂ ਜਗਾਤਾ ਰਹੇ ਆ ਨਾ ਭੁੱਲੇ ਤਾਂ ਨਹੀਂ ਹੈਗੇ ਮੁੜ ਕੇ ਫੇਰ ਸੁਰਜੀਤ ਹੋ ਰਹੇ ਨੇ ਸਾਡੇ ਜਿਹੜੀਆਂ ਰੀਤੀ ਰਿਵਾਜ ਅਲੋਪ ਹੋ ਗਏ ਸੀਗੇ ਉਹ ਮੁੜ ਕੇ ਫੇਰ ਦਰਬਾਰਾਂ ਸਰਜੀਤ ਹੋ ਰਹੇ ਨੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਅੱਜ ਅੱਜ ਦੇ ਬੱਚਿਆਂ ਨੂੰ ਵੀ ਪਤਾ ਲੱਗ ਰਿਹਾ ਸਾਡੇ ਤਿੱਤ ਤਿਹਾਰਾਂ ਦਾ ਕੁੜੀਆਂ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਜਦੋਂ ਆਪਾਂ ਤੀਆਂ ਮਨਾਉਂਦੇ ਆ ਇਹ ਹੀ ਕਹਿਣਾ ਚਾਹੁੰਦੀਆਂ ਕਿ ਸਾਡੀਆਂ ਛੋਟੀਆਂ ਬੱਚੀਆਂ ਆਈਆਂ ਸਾਡੀਆਂ ਵੱਡੀਆਂ ਬਜ਼ੁਰਗ ਲੇਡੀਜ਼ ਵੀ ਆਈਆਂ ਮੇਰੀਆਂ ਹਮ ਉਮਰਦੀਆਂ ਭੈਣਾਂ ਵੀ ਆਈਆਂ ਤੇ ਉਹਨਾਂ ਨੇ ਆ ਕੇ ਇੱਥੇ ਇੰਜੋਏ ਕੀਤਾ ਮਾਣਿਆ ਇਸ ਤਿਹਾਰ ਨੂੰ ਇਸ ਤਿਹਾਰ ਨੂੰ ਮਨਾਇਆ ਤੇ ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਕਿਉਂਕਿ ਕੁੜੀਆਂ ਨੂੰ ਸਵੇਰ ਨੂੰ ਤਾਂ ਪਹਿਲਾਂ ਇਹ ਚਿੰਤਾ ਹੁੰਦੀ ਹੈ ਕੀ ਧਰਨਾ ਫਿਰ ਦੁਪਹਿਰ ਨੂੰ ਕੀ ਧਰਨਾ ਫਿਰ ਰਾਤ ਨੂੰ ਕੀ ਧਰਨਾ ਤੇ ਅਗਲੇ ਦਿਨ ਸਵੇਰ ਨੂੰ ਕੀ ਧਰਨਾ ਤੇ ਫਿਰ ਉਹਨਾਂ ਨੂੰ ਇਹ ਹੁੰਦਾ ਹੈ ਕਿ ਜੇ ਕਿਤੇ ਤੀਆ ਲੱਗੀਆਂ ਤੇ ਜਾ ਕੇ ਇੰਜੋਏ ਕਰਨਾ ਇਹ ਉਹਨਾਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ ਜੀ ਮੈਂ ਹਾਂ ਮੈਂਡਿਸਨ ਤੋਂ ਤੇ ਇਸ ਟਾਈਮ ਮੈਂ ਸਤਵਾਂ ਤੀਆ ਦਾ ਮੇਲਾ ਜੋ ਕਿ ਕਰਵਾਇਆ ਸਰਵਨ ਸਵਰਨ ਕੋਰ ਸੱਗੂ ਜੀ ਨੇ ਲੋਟੇ ਮੈਮ ਨੇ ਤੇ ਇੱਥੇ ਮੈਂ ਸ਼ਿਰਕਤ ਕੀਤੀ ਤੇ ਮੈਂ ਬਹੁਤ ਧੰਨਵਾਦ ਹਾਂ ਮੋਨੂ ਜੀ ਦਾ ਮੋਨੂ ਰੁਪਾਲ ਜੀ ਦਾ ਤੇ ਲੱਕੀ ਜੀ ਦਾ ਔਰ ਸਾਡੇ ਐਮ ਐਲ ਏ ਮੇਅਰ ਸਾਹਿਬ ਮੈਡਮ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਤੀਆਂ ਦਾ ਮੇਲਾ ਹੋਇਆ ਹੈ ਬਹੁਤ-ਬਹੁਤ ਸ਼ੁਕਰੀਆ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਔਰ ਮੈਡਮ ਜੀ ਨੇ ਬਹੁਤ ਰੌਣਕ ਲਾਈ ਇਹਨਾਂ ਨੇ ਇੰਨੀ ਰੌਣਕ ਲਾਈ ਆ ਨਾ ਕੁਝ ਕਹਿੰਦੀ ਆਦਮੀ ਆਈ ਕਦੇ ਨੱਚਦੇ ਨਹੀਂ ਸੀ ਅੱਜ ਨੱਚ ਲਿਆ ਅੱਜ ਨੱਚਿਆ ਵੀ ਸ਼ੀ ਇਜ਼ ਵੈਰੀ ਵੈਰੀ ਬਿਊਟੀਫੁਲ ਥੈਂਕ ਯੂ ਮੈਨੂੰ ਪਬਲਿਕ ਰਿਵਿਊ ਮਿਲਿਆ ਬਹੁਤ ਪਿਆਰ ਇਹਨਾਂ ਨੂੰ ਕਹਿੰਦੇ ਨੇ ਬੇਟੀ ਪੜਾਓ ਬੇਟੀ ਬਚਾਓ ਬੇਟੀ ਨੂੰ ਅੱਗੇ ਲੈ ਕੇ ਆਓ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਦਿਨ ਕਿਚਨ 'ਚ ਫਰਸਟ੍ਰੇਟ ਹੋਣ ਤੋਂ ਬਾਅਦ ਸਾਰਾ ਦਿਨ ਘਰ ਦੇ ਕ ਅ ਲੇਡੀਜ਼ ਨੂੰ ਅੱਜ ਦਾ ਦਿਨ ਮਿਲਦਾ ਰਿਲੈਕਸ ਹੋਣ ਲਈ ਜਿੱਚੋ ਇੰਜੋਏ ਕਰਦੇ ਨੇ ਆਪਣੀ ਲਾਈਫ ਨੂੰ ਜਿਉਂਦੀਆਂ ਨੇ ਤਿਆਰ ਹੋ ਕੇ ਆਈਆਂ ਨੇ ਔਰ ਤਿਆਂ ਦੇ ਮੇਲੇ ਇਦਾਂ ਹੀ ਹੁੰਦੇ ਰਹਿਣ ਤਿਆਂ ਨੂੰ ਜਨਮ ਦੋ ਤਿਆਂ ਨੂੰ ਵਧਾਓ ਫਲਾਓ ਤਿਆਂ ਨੂੰ ਪੜਾਓ ਤੇ ਜੈਂਡਰ ਇਕੁਐਲਟੀ ਰੱਖੋ ਤਾਂ ਕਿ ਇਹਨਾਂ 'ਚ ਕੋਈ ਭੇਦ ਨਾ ਹੋਵੇ ਕਲ ਜੀ ਮੇਰਾ ਨਾਮ ਹੈ ਪ੍ਰਿਆੰਕਾ ਮੈਂ ਇੱਥੇ ਤੀਜ ਦੇ ਇਵੈਂਟ ਤੇ ਆਈਆਂ ਮਿਸ ਸਿੱਧੂ ਜੀ ਨੇ ਮੈਨੂੰ ਇਨਵਾਈਟ ਕੀਤਾ ਸੀਗਾ ਔਰ ਮੈਨੂੰ ਇੰਨਾ ਅੱਛਾ ਲੱਗਿਆ ਇੱਥੇ ਆ ਕੇ ਇਹਨਾਂ ਨੇ ਸਾਨੂੰ ਸਾਡੇ ਪੁਰਾਣੇ ਕਲਚਰ ਨਾਲ ਰੀਬੂਟ ਆਦੀ ਤਾਵਾ ਇਹਦੇ ਵਿੱਚ ਨੂਰਾ ਦੀਦੀ ਵੀ ਆਏ ਹੋਏ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਇੰਨੀਆਂ ਬੋਲੀਆਂ ਪਾਈਆਂ ਔਰ ਇੰਨੀ ਰੌਣਕ ਲਾਈ ਹੈ ਸਾਨੂੰ ਇਹ ਫੰਕਸ਼ਨ ਅਟੈਂਡ ਕਰਕੇ ਬਹੁਤ ਮਜ਼ਾ ਆਇਆ ਬਹੁਤ ਜ਼ਿਆਦਾ ਮਜ਼ਾ ਆਇਆ ਅਸੀਂ ਇਹ ਤੀਜਾ ਕਦੇ ਨਹੀਂ ਭੁੱਲ ਸਕਦੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਬਹੁਤ ਹੀ ਹੈ ਪ੍ਰੋਗਰਾਮ ਜਰੂਰ ਹੋਣਾ ਚਾਹੀਦਾ ਮੈਂ ਤਾਂ ਆਪਣੇ ਫਰੈਂਡਸ ਨੂੰ ਵੀ ਸਪான்ਸਰ ਕਰਾਂਗੇ ਤੁਸੀਂ ਇੱਥੇ ਆਓ ਆ ਕੇ ਇੰਜੋਏ ਕਰੋ ਬਹੁਤ ਮਜ਼ਾ ਆਇਆ ਸਾਨੂੰ ਬਹੁਤ ਥੈਂਕ ਯੂ ਕਿੰਦਾ ਕਿੰਦਾ ਪੈਰਾ ਡਾਂਡੂ ਸੋ ਰਿਹਾ ਕਿੰਦਾ ਸਰਸ ਹੈ ਨਾ ਕਿੰਦਾ ਆਇਆ ਤੁਸੀਂ ਸੋਚ ਨਹੀਂ ਸਕਦੇ ਸਾਡੇ 2 ਘੰਟੇ ਨੱਚਦੇ ਹੀ ਹੋ ਗਏ ਨੇ ਔਰ ਅਨਜੋਏ ਕੀਤਾ ਕਿ ਕੁਝ ਕਹਿੰਦੀ ਹਾਂ ਦੀ ਹੱਥੀ लीजिए ਬਹੁਤ थैंक यू थैंक यू ਸੋ ਮੇਰੇ ਜਿਹੜਾ ਤਿਉਹਾਰ ਇੱਥੇ ਬਣਾਇਆ ਗਿਆ ਹੈ ਮੇਰਾ ਨਾਮ ਅਮਨप्रीत ਹੈ ਮੈਨੂੰ ਇੱਥੇ ਵਿਸ਼ੇਸ਼ ਸਨਮਾਨ ਦਿੱਤਾ ਗਿਆ ਅੱਜ ਕੱਲ੍ਹ ਦੀ ਕੁੜੀਆਂ ਬਹੁਤ ਅੱਛਾ ਇੱਥੇ ਪਰਫਾਰਮ ਕਰਾ ਰਹੀਆਂ ਨੇ ਇਹ ਬਹੁਤ ਅੱਛਾ ਪ੍ਰੋਗਰਾਮ ਸੀ ਮੈਨੂੰ ਬਹੁਤ ਅਨਜੋਏ ਕੀਤਾ ਹੈ थैंक यू ਹਾਂਜੀ ਅੱਜ ਬਹੁਤ ਇੰਜੋਏ ਕੀਤਾ ਮਰਲੂਰੀ ਪੈਮ ਨਾਲ ਬਹੁਤ ਅਨਛਾ ਪ੍ਰੋਗਰਾਮ ਹੋਇਆ ਹੈ ਅੱਜ ਜਿਹੜਾ ਸਤਵਾਂ ਸਾਡਾ ਤੀਜ ਮੇਲਾ ਲੋਕ ਸਭਾਤਾ ਗੁਰੂ ਕੁੰਨੀਆਂ ਲਗਾਇਆ ਗਿਆ ਜਿਹਦੇ ਮੁੱਖ ਸਰਪ੍ਰਸਾਦ ਸਰਦਾਰ ਕਲਵਾਸੀ ਸਿਸੂ ਜੀ ਚੇਅਰਮੈਨ ਪ੍ਰਿੰਸੀਪਲ ਇਧਰਜੀਤ ਕੌਰ ਜੀ ਪ੍ਰਧਾਨ ਸਵਰਨ ਕੌਰ ਜੀ ਦੀ ਅਗਵਾਈ ਹੇਠ ਤੇ ਸੋਚੀ ਟੀਮ ਨੇ ਵੇ ਬਰਾਲਾ ਕੀਤਾ ਤਾਂ ਕਿ ਸਾਡੇ ਆਉਣ ਵਾਲੇ ਬੱਚੇ ਨਵੀਂ ਪੀੜ੍ਹੀ ਨੂੰ ਅਸੀਂ ਜਾਗਰੂਤ ਕਰੀਏ ਸਾਡੇ ਪ੍ਰਾਣੇ ਸਭਿਆਚਾਰ ਦਾ ਉਹਨਾਂ ਨੂੰ ਪਤਾ ਲੱਗ ਸਕੇ ਤਾਂ ਕਿ ਉਹ ਐਸੇ ਤੀਆਂ ਦੇ ਤਿਹਾਰ ਇਕੱਠੇ ਹੋ ਕੇ ਜਿਹੜੇ ਮੇਲ ਮਲਾਵ ਦਾ ਟਾਈਮ ਹੋ ਕਟੇ ਹੋ ਕੇ ਬਾਜ਼ਾਰ ਨਾਲ ਕਿਹੜੇ ਮੱਥੇ ਉਹ ਆਪਣੀ ਸਭਿਆਚਾਰ ਨੂੰ ਸਭਿਆਚਾਰ ਨੂੰ ਆਪਣੇ ਨੂੰ ਅੱਗੇ ਲੈ ਕੇ ਜਾਣ ਇਸ ਕਰਕੇ ਅੱਜ ਦੇ ਦਿਨ ਤੇ ਸੂਹ ਲਾਕਰਵਾਸੀਆਂ ਨੂੰ ਤੇ ਅੱਜ ਤੀ ਦੇ ਤਿਹਾਰ ਤੇ ਸਾਰੇ ਜੀ ਵਸੂ ਨੂੰ ਬਧਾਈ ਦੇਣਾ ਮੈਂ ਉਹਨਾਂ ਨੂੰ ਦੇਖੋ ਸਾਡੇ ਲੋਕਾਂ ਦਾ ਜਿਹੜੇ ਅਸੀਂ ਕਈ ਕਿਹਾ ਵੀ ਲੈਕਚਰ ਕਰਦੇ ਆ ਉਹ ਗਾਣਿਆਂ ਤੋਂ ਭਰੇ ਹੋ ਗਏ ਲੋਕ ਹੈ ਕਿ ਨੂੰ ਅਸੀਂ ਮੁਰੇ ਰੱਖਿਆ ਮੈਡਮ ਮੇਅਰ ਤਾਂ ਚੇਅਰਮੈਨ ਨੇ ਇਸ ਸਭਾ ਦਾ ਦੇ ਉਹਨਾਂ ਦਾ ਮੇਲਾ ਕਿਵੇਂ ਅੱਜ ਦੇ ਪ੍ਰੋਗਰਾਮ ਜਿਹੜਾ ਹੋ ਰਿਹਾ ਇਹਦੇ ਲਈ ਹੈ ਤਾਂ ਕਿ ਸਭਿਆਚਾਰ ਨੂੰ ਇਸ ਲਈ ਕੈਮਰੇ ਕਿ ਇਹ ਤੁਹਾਡੇ ਨੂੰ ਪ੍ਰੋਗਰਾਮ ਦੇਖੋ ਸਾਡਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਕੁੜੀਆਂ ਦਾ ਲੋਹੜੀ ਮੇਲਾ ਹੋਵੇ ਕਾਏ ਲੋਕਸ਼ਗਤਾ ਕਰੋਪ ਦੇ ਭੰਗੜੇ ਦੇ ਟੀਮ ਜਿਹੜੇ ਸੈਮੀਨਾਰ ਲਾਈਦੇ ਨੇ ਤੇ ਇਹੋ ਜਿਹੇ ਪ੍ਰੋਗਰਾਮ ਅਸੀਂ ਆਰਟੀਆ ਆਪਣੀ ਵਿਸ਼ਸਤਾ ਮੰਨਉਂ ਇਕਾਦਰ ਰਹਿੰਦੇ ਆ ਤਾਂ ਜੋ ਬੱਚਿਆਂ ਨੂੰ ਅਸੀਂ ਪ੍ਰੇਪੇਅਰ ਕਰ ਸਕੀਏ ਮੇਰਾ ਨਾਮ ਸਵਰਨਪੁਰਸ ਗੁਆ ਅੱਜ ਅਸੀਂ ਲੋਕਸ਼ਗਤਾ ਸੱਭਿਆਚਾਰ ਮੰਚ ਵੱਲੋਂ ਸੱਤਵਾਂ ਤੀਆਂ ਦਾ ਮੇਲਾ ਮਨਾਇਆ ਔਰ ਬਹੁਤ ਹੀ ਵਧੀਆ ਰਿਹਾ ਇਹਦੇ ਵਿੱਚ ਏਰੀਏ ਨਹੀਂ ਇਹਦੇ ਵਿੱਚ ਪੂਰੇ ਲੁਧਿਆਣੇ ਤੋਂ ਲੁਧਿਆਣੀ ਤੋਂ ਆਊਟਸਾਈਡ ਤੋਂ ਵੀ ਲੇਡੀਆਂ ਆਈਆਂ ਔਰ ਉਹਨਾਂ ਨੇ ਬਹੁਤ ਇੰਜੋਏ ਕੀਤਾ ਔਰ ਇਥੇ ਅਮਰਮੁਰੀ ਮੈਡਮ ਜੀ ਔਰ ਰਮਨ ਜੀ ਵਰੁਨ ਜੀ ਨੇ ਬਹੁਤ ਅੱਛਾ ਕੰਮ ਕੀਤਾ ਬਹੁਤ ਹੀ ਵਧੀਆ ਰਿਹਾ ਇਹ ਮੰਚ ਕਰਾਂ ਦਾ ਮਤਲਬ ਕੀ ਹੈ ਸਭਿਆਚਾਰ ਜਿਹੜਾ ਸਭਿਆਚਾਰ ਮੰਚ ਕਰਾਂ ਦਾ ਮਤਲਬ ਇਹ ਹੈ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖੀਏ ਅਸੀਂ ਪੀੜੀਦਰ ਪੀੜੀ ਇਹਨੂੰ ਚਲਾਉਂਦੇ ਰਹੀਏ ਤਾਂ ਜੋ ਲੋਕਾਂ ਨੂੰ ਪਤਾ ਲੱਗਦਾ ਰਹੇ ਕਿ ਤੀਆਂ ਕੀ ਹੁੰਦੀਆਂ ਨੇ ਤੀਆਂ ਦੇ ਸੰਧਾਰੇ ਕੀ ਹੁੰਦੇ ਨੇ ਤੇ ਭਰਾ ਧੀਆਂ ਨੂੰ ਜਦੋਂ ਆਪਣੀਆਂ ਭੈਣਾਂ ਨੂੰ ਸੰਧਾਰਾ ਦੇਣ ਜਾਂਦੇ ਨੇ ਤਾਂ ਉਹਦਾ ਮਤਲਬ ਕੀ ਹੁੰਦਾ ਹੈ ਐਮ ਐਲ اے ਸਿੱਧੂ ਸਾਹਿਬ ਨੇ ਬੜੀ ਵਧੀਆ ਇਹਦੇ ਵਿੱਚ ਹਾਜ਼ਰੀ ਦਿੱਤੀ ਉਹਨਾਂ ਦੀ ਵਾਈਫ ਉਹਨਾਂ ਦਾ ਫੁੱਲ ਫੈਮਿਲੀ ਆਈ ਮੇਅਰ ਸਾਹਿਬ ਆਏ ਔਰ ਸਾਡੇ ਏਰੀਆ ਦੇ ਕਾਉਂਸਲਰ ਸਾਹਿਬ ਉਹਨਾਂ ਦੀਆਂ ਵਾਈਫ ਆ ਤੇ ਬਹੁਤ ਹੀ ਅੱਛਾ ਲੱਗਿਆ ਉਹਨਾਂ ਦੇ ਆਉਣ ਨਾਲ ਔਰ ਸਭ ਨੇ ਬਹੁਤ ਹੀ ਇੰਜੋਏਮੈਂਟ ਕੀਤੀ ਅੱਛਾ ਅਵਾਰਡ ਵੀ ਦਿੱਤੇ ਕੁਝ ਲੇਡੀਜ਼ ਨੂੰ ਦੇਖਿਆ ਵੀ ਅਸੀਂ 11 ਲੇਡੀਜ਼ ਨੂੰ ਸਨਮਾਨਿਤ ਕੀਤਾ ਸੀਗਾ ਉਹਦੇ ਉਹਦਾ ਸਨਮਾਨ ਕਰਨ ਦਾ ਮਤਲਬ ਇਹ ਹੀ ਸੀ ਕਿ ਅਸੀਂ ਲੇਡੀਜ਼ ਨੂੰ ਅੱਗੇ ਲੈ ਕੇ ਆਈਏ ਉਹਨਾਂ ਨੂੰ ਸਭਿਆਚਾਰ ਤੋਂ ਜਾਣੂ ਕਰਵਾਈਏ ਆ ਖੁਸ਼ੀ ਤੁਸੀਂ ਸਾਡੇ ਚਿਹਰਿਆਂ ਤੋਂ ਦੇਖ ਸਕਦੇ ਹੋ ਬਹੁਤ ਖੁਸ਼ ਆ ਨਿਹაზ ਵਾਲਿਆਂ ਨੇ ਸਾਨੂੰ ਤਿਆਰ ਕੀਤਾ ਬਹੁਤ ਵਧੀਆ ਅਸੀਂ ਤਿੰਨੇ ਹਸਤੀਆਂ ਨੂੰ ਨਿਹਾਲ ਜਾਰੇ ਤਰ ਪਿਆਰ ਕੀਤਾ ਵਾ ਤੇ ਬਹੁਤ ਵਧੀਆ ਲੱਗਿਆ ਆ ਆਉਂਦੇ ਸਾਲ ਇਸ ਤੋਂ ਵੀ ਵੱਡਾ ਇੱਕ ਮੇਲਾ ਲਗਾਵਾਂਗੇ ਤਾਂ ਜੋ ਸਾਡਾ ਏਰੀਆ ਸਾਡਾ